ਤੇ ਵੀਰੇ, ਆਪਦਾ ਕੰਮ ਕਰਕੇ ਕਿਵੇਂ ਦਾ ਲੱਗਦਾ ਆਪਦਾ?
ਨੌਕਰੀ ਨਾਲ ਵੀ ਵਧੀਆ ਸੀ, ਕੰਮ ਨਾਲ ਵੀ ਵਧੀਆ ਜੀ।
जी, हम दिल्ली से आए हैं, यहीं पे रुके थे देख के। इतना अच्छा फूड है, बहुत अच्छा फूड है, हमने भरपेट खाया और ओवर ही खाया, बहुत ज़्यादा ओवर खाया, बहुत अच्छा फूड था।
ਅੱਛਾ, ਪੰਜਾਬ ਪਹਿਲਾਂ ਵੀ ਆਉਂਦੇ ਹੋ ਤੁਸੀਂ?
नहीं, हम पंजाब तो बहुत बार, बहुत टाइम आ गए हैं, बट this street पे हम पहली बार रुके हैं।
ਇਹਨਾਂ ਦੀ ਕੁਆਲਿਟੀ ਹੈ, ਫੁਲਕੇ ਬਹੁਤ ਵਧੀਆ ਨੇ ਮੱਕੀ ਦੇ, ਸਰੋਂ ਦਾ ਸਾਗ, ਘਿਓ ਪਾ ਕੇ, ਚਟਣੀ ਕਿੰਨੀ ਵਧੀਆ।
कह रहा था, बोला नहीं आप खाओ, मैं, मैं दो रोटी खा गया।
ਪਿੱਛੇ ਜਿਹੇ ਆਰਨਿਤ ਦਾ ਇੱਕ ਗਾਣਾ ਬਹੁਤ ਹਿੱਟ ਹੋਇਆ, ਜਿਹਨੂੰ ਬਹੁਤ ਸਾਰੇ ਨੌਜਵਾਨ ਮੋਟੀਵੇਸ਼ਨ ਵੀ ਮੰਨਦੇ ਨੇ ਕਿ ਇਹ ਗਾਣਾ ਉਹਨਾਂ ਦੇ ਲਈ ਮੋਟੀਵੇਸ਼ਨ ਹੈ, ਕਿ ਇਹ ਲਾਈਨਾਂ ਵੀ ਤੁਸੀਂ ਲਿਖੀਆਂ ਪੜ੍ਹ ਰਹੇ ਹੋਵੋਗੇ, ਹੋਣਾ ਸਕਸੈਸ ਕੋਈ ਵੱਡੀ ਗੱਲ ਨਹੀਂ, ਹੋਵੇ ਨਾ ਰਕਾਨੇ ਬੰਦਾ ਮਾੜਾ ਨੀਤ ਦਾ। ਇਹ ਇੱਕ ਟਰਾਲੀ ਦੇ ਪਿੱਛੇ ਲਿਖੀਆਂ ਹੋਈਆਂ ਲਾਈਨਾਂ ਨੇ ਔਰ ਇਹ ਟਰਾਲੀ ਇੱਕ ਰਸੋਈ ਵੀ ਹੈ ਔਰ ਇੱਕ ਡਾਈਨਿੰਗ ਹਾਲ ਵੀ ਹੈ ਔਰ ਇਹਦੇ ਵਿੱਚ ਬਣਦਾ ਵੀ ਹੈ ਔਰ ਇਹਦੇ ਉੱਪਰ ਹੀ ਬੈਠ ਕੇ ਖੁੱਲ੍ਹੀ ਛੱਤ ਤੇ ਲੋਕ ਆ ਜਿਹੜੇ ਭੋਜਨ ਖਾ ਵੀ ਰਹੇ ਨੇ। ਔਰ ਇਹ ਆਈਡੀਆ ਮਾਨਸਾ ਦਾ ਆਈਡੀਆ ਕਿਹਾ ਜਾਂਦਾ ਕਿ ਮਾਨਸਾ, ਸੰਗਰੂਰ ਦੇ ਜਿਹੜੇ ਇਲਾਕੇ ਨੇ, ਬਰਨਾਲੇ ਦੇ ਇਲਾਕੇ ਨੇ, ਉਹਨਾਂ ਦੇ ਬਾਰੇ ਅਲੱਗ-ਅਲੱਗ ਤਰ੍ਹਾਂ ਦੀਆਂ ਧਾਰਨਾਵਾਂ ਨੇ, ਪਰ ਇਹ ਵੀ ਇੱਕ ਧਾਰਨਾ ਹੈ। ਔਰ ਤੁਸੀਂ ਐਗਜ਼ੌਸਟ ਫੈਨ ਤੋਂ ਲੈ ਕੇ ਸਾਰਾ ਪ੍ਰਬੰਧ ਆ ਜਿਹੜਾ ਉਹ ਦੇਖ ਰਹੇ ਹੋਵੋਗੇ। ਔਰ ਇਸ ਟਰਾਲੀ ਦੇ ਉੱਪਰ ਜਿਹੜਾ ਬੈਠ ਕੇ ਖਾਣ ਦਾ ਜਿਹੜਾ ਇੱਕ ਓਪਨ ਡਾਈਨਿੰਗ ਹਾਲ ਹੈ, ਜਿਹੜਾ ਛੱਤਾਂ ਦਾ ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਹੁੰਦਾ, ਉਹ ਇਸ ਟਰਾਲੀ ਦੀ ਛੱਤ ਦੇ ਉੱਪਰ ਬਣਿਆ ਹੋਇਆ। ਮੈਂ ਸਹਿਯੋਗੀ ਨੂੰ ਚਾਹਾਂਗਾ ਕਿ ਜ਼ਰੂਰ ਇੱਕ ਵਾਰ ਜਿਹੜਾ ਛੱਤ ਤੁਹਾਨੂੰ ਦਿਖਾਉਣਗੇ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਲੋਕ ਇੱਥੇ ਆਉਂਦੇ ਨੇ ਔਰ ਛੱਤ ਤੇ ਬੈਠ ਕੇ ਖਾ ਸਕਦੇ ਨੇ। ਉਹੀ ਖਾਣਾ ਜਿਹੜਾ ਇਸ ਟਰਾਲੀ ਦੇ ਅੰਦਰ ਕਿਚਨ ਹੈ, ਜਿਹੜੀ ਟਰਾਲੀ ਦੇ ਅੰਦਰ ਰਸੋਈ ਹੈ, ਉਸ ਦੇ ਵਿੱਚ ਬਣ ਰਿਹਾ। ਹੁਣ ਤੁਹਾਨੂੰ ਲੈ ਚੱਲਦੇ ਹਾਂ ਇਸ ਇਹ ਆਈਡੀਆ ਕਿਸ ਨੌਜਵਾਨ ਦਾ ਔਰ ਉਸ ਦੀ ਇਸ ਦੇ ਪਿੱਛੇ ਕੀ ਸੋਚ ਹੈ। ਮਾਨਸਾ ਤੋਂ ਚੰਡੀਗੜ੍ਹ ਆ ਕੇ ਇਹ ਕੰਮ ਕਰ ਰਹੇ ਨੇ ਆਪਣਾ ਇਹ ਪਰਿਵਾਰ ਔਰ ਇੱਕ ਟਰਾਲੀ ਦੇ ਉੱਪਰ ਜਿਹੜੀ ਚੌਦਾਂ ਫੁੱਟ ਦੀ ਮੈਂ ਟਰਾਲੀ ਹੈ, ਚੌਦਾਂ ਫੁੱਟ ਦੀ ਟਰਾਲੀ ਨੂੰ ਰਸੋਈ ਵੀ ਬਣਾਇਆ ਹੋਇਆ ਔਰ ਉਹਦਾ ਜਿਹੜਾ ਡਾਈਨਿੰਗ ਹਾਲ ਹੈ ਉਹ ਵੀ ਬਣਾਇਆ ਹੋਇਆ। ਔਰ ਸਾਹਮਣੇ ਇੱਕ ਟਰੈਕਟਰ ਜਿਹੜਾ ਬਿਲਕੁਲ ਤੁਸੀਂ ਆਸ਼ਾ ਖੜਾ ਦੇਖ ਰਹੇ ਹੋਵੋਗੇ। ਔਰ ਇਹ ਟਰਾਲੀ ਰਿਮੂਵੇਬਲ ਹੈ। ਇਹ ਜਿਹੜਾ ਰੈਸਟੋਰੈਂਟ ਹੈ, ਇਹ ਖਾਣ ਪੀਣ ਦੀ ਜਗ੍ਹਾ ਜਿਹੜੀ ਉਹ ਚੱਲਦੀ ਫਿਰਦੀ ਹੈ ਔਰ ਇਹਨੂੰ ਇੱਕ ਤੋਂ ਦੂਸਰੀ ਜਗ੍ਹਾ ਵੀ ਆਸਾਨੀ ਦੇ ਨਾਲ ਜਿਹੜਾ ਲੈ ਕੇ ਜਾਇਆ ਜਾ ਸਕਦਾ। ਤੇ ਸਿੱਧੂ ਮੂਸੇਵਾਲਾ, ਮਾਨਸਾ ਤੋਂ ਸਿੱਧੂ ਮੂਸੇਵਾਲਾ ਜਿਹੜਾ ਮਾਨਸਾ ਦਾ ਇੱਕ ਬ੍ਰਾਂਡ ਹੈ, ਜਿਸ ਤਰੀਕੇ ਦੇ ਨਾਲ ਬਾਈ ਹਰਾਂ ਨੇ ਆਪਣੀ ਟਰਾਲੀ ਦੇ ਉੱਪਰ ਤਸਵੀਰ ਬਣਾਈ ਹੈ ਕਿ ਟਿੱਬਿਆਂ ਦਾ ਪੁੱਤ ਔਰ ਸਿੱਧੂ ਦੀ ਤਸਵੀਰ ਲੱਗੀ ਹੈ। ਔਰ ਇਹ ਜਿਹੜੀ ਟਰਾਲੀ ਹੈ ਔਰ ਰਿਮੂਵੇਬਲ ਹੈ ਔਰ ਬਿਲਕੁਲ ਜਿਹੜੇ ਲੋਕ ਮੋਹਾਲੀ ਦੇ ਵਿੱਚ ਰਹਿੰਦੇ ਨੇ ਉਹ ਅਕਸਰ ਜਿਹੜੇ ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਨਹੀਂ ਖਾਣਾ ਬਣਾ ਸਕਦੇ, ਕਈ ਵਾਰੀ ਵਕਤ ਨਹੀਂ ਹੁੰਦਾ, ਨੌਕਰੀ ਦਾ ਟਾਈਮ ਹੁੰਦਾ, ਸਟੂਡੈਂਟ ਨੇ ਪੜ੍ਹਾਈ ਦਾ ਜਿਹੜਾ ਪੜ੍ਹਾਈ ਦੇ ਵਿੱਚ ਸਕੂਲ ਦਾ, ਕਾਲਜ ਦਾ ਜਿਹੜਾ ਕੰਮ ਹੈ ਤਾਂ ਨਹੀਂ ਹੋ ਸਕਦਾ ਕਈ ਵਾਰੀ ਵਿਦਿਆਰਥੀਆਂ ਤੋਂ ਵੀ, ਤਾਂ ਉਹ ਵੀ ਇੱਥੇ ਆ ਕੇ ਆਪਣਾ ਜਿਹੜਾ ਛਕਦੇ ਨੇ ਪ੍ਰਸ਼ਾਦਾ। ਔਰ ਖਾਸ ਤੌਰ ਤੇ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤਾਂ ਬਣਦਾ ਹੀ ਹੈ। ਹੋਰ ਕੀ ਕੀ ਹੈ ਬਾਈ ਹਰਾਂ ਤੋਂ ਆਪਾਂ ਅ, ਜਾਣਾਂਗੇ। ਬਾਈ ਹਰੀ ਸਰਵ ਵੀ ਨਾਲ ਦੀ ਨਾਲ ਜਿਹੜਾ ਕਰ ਰਹੇ ਨੇ। ਔਰ ਜਿਹੜਾ ਸਭ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਵੈਨਿਊ ਦੀ ਗੱਲ ਕੀਤੀ ਜਾਵੇ ਤਾਂ ਇਸ ਟਰਾਲੀ ਦੇ ਵਿੱਚ ਬਣਦਾ ਕੀ ਕੀ ਹੈ ਔਰ ਇੱਥੋਂ ਕੀ ਕੀ ਤੁਸੀਂ ਖਾ ਸਕਦੇ ਹੋ। ਬਹੁਤ ਸਾਰੇ ਲੋਕ ਇੱਥੇ ਆਉਂਦੇ ਵੀ ਨੇ, ਕਾਰਾਂ ਦੇ ਵਿੱਚ ਵੀ ਬੈਠ ਕੇ ਲੋਕ ਖਾ ਰਹੇ ਨੇ। ਆ ਜਿਹੜੀ ਇੱਕ ਇਹਨਾਂ ਕੋਲੇ ਆਪਸ਼ਨਸ ਨੇ ਖਾਣ ਦੀਆਂ, ਸਪੈਸ਼ਲ ਥਾਲੀ, ਸਿੰਪਲ ਥਾਲੀ, ਰਾਜਮਾ ਚੌਲ, ਕੜੀ ਚੌਲ, ਦਹੀਂ ਪਰੌਠਾ, ਮੱਖਣ ਵਾਲਾ ਕੁਲਚਾ, ਮੱਖਣ ਪਨੀਰ ਬਰਗਰ, ਦਹੀਂ ਭੱਲਾ, ਠੰਡੀ ਲੱਸੀ, ਕੋਲਡ ਡਰਿੰਕ, ਸਪੈਸ਼ਲ ਚਾਹ। ਤੇ ਹੁਣ ਜਿਹੜਾ ਮੌਸਮ ਦੇ ਹਿਸਾਬ ਨਾਲ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਜਿਹੜਾ ਇੱਥੇ ਅ, ਜਿਹੜਾ ਬਣ ਰਿਹਾ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਅ, ਵੀਰੇ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਦੀਪਰਾਜ ਸ਼ਰਮਾ ਵੀਰੇ, ਪਿੰਡ ਆਪਣਾ ਧਨਪੁਰਾ, ਜ਼ਿਲ੍ਹਾ ਮਾਨਸਾ ਆਪਣਾ।
ਅੱਛਾ, ਧਰਮਪੁਰਾ ਪਿੰਡ ਹੈ ਜੀ ਤੁਹਾਡਾ?
ਹਾਂਜੀ ਹਾਂਜੀ ਵੀਰੇ।
ਮਾਨਸਾ ਜੀ ਤੋਂ। ਵੀਰੇ, ਇਹ ਆਈਡੀਆ ਕਿੱਥੋਂ ਆਇਆ ਕਿ ਜਿਹੜਾ ਅ, ਟਰੈਕਟਰ ਔਰ ਨਾਲ ਟਰਾਲੀ ਦੇ ਉੱਪਰ ਜਿਹੜਾ ਖਾਣ ਦਾ ਵੀ ਤੁਸੀਂ ਪ੍ਰਬੰਧ ਕੀਤਾ ਨਾਲ ਦੀ ਨਾਲ, ਔਰ ਬਣ ਵੀ ਵਿੱਚੇ ਰਿਹਾ, ਟਰਾਲੀ ਦੇ ਵਰਤਾਇਆ ਵੀ ਵਿੱਚੇ ਜਾ ਰਿਹਾ ਜੀ?
ਇਹ ਵੀਰੇ ਪਹਿਲਾਂ ਅਸੀਂ ਰੇਡੀਓ ਸਟਾਰਟ ਕਰੇ ਵੀਰੇ ਛੋਟੇ ਲੈਵਲ ਤੋਂ, ਹੌਲੀ ਹੌਲੀ ਇਹ ਨੈੱਟ ਤੇ ਦੇਖਿਆ ਵੀ ਗੱਡੀਆਂ ਬਣੀਆਂ ਹੋਈਆਂ, ਟਰੱਕ ਬਣੇ ਹੋਏ ਦੇਖੇ ਸੀ, ਉਦੋਂ ਇਸ ਤਿਆਰ ਕਰੇ ਗਏ ਜੀ।
ਇੰਟਰਨੈਟ ਦਾ ਪੂਰਾ ਫਾਇਦਾ ਲਿਆ ਤੁਸੀਂ?
ਪੂਰਾ ਫਾਇਦਾ ਸਰ ਜੀ।
ਪਹਿਲਾਂ ਕਿੱਥੇ ਵੀਰੇ ਕੰਮ ਕਰਦੇ ਸੀ?
ਕੋਟ ਮੂਹਰੇ ਕਰਦੇ ਆ ਵੀਰੇ, ਅੱਜ ਵੀ ਕੋਟ ਮੂਹਰੇ ਕਰਦੇ ਆ, ਪਹਿਲਾਂ ਵੀ ਕਚਹਿਰੀਆਂ ਦੇ ਮੂਹਰੇ ਕਰਦੇ ਸੀ।
ਉੱਥੇ ਮੋਹਾਲੀ ਕੋਟ ਮੂਹਰੇ?
ਮੋਹਾਲੀ ਕੋਟ।
ਕਿੰਨੇ ਸਾਲਾਂ ਤੋਂ ਇੱਥੇ ਕੰਮ ਕਰ ਰਹੇ ਹੋ ਜੀ?
ਕੰਮ ਕਰਦੇ ਨੂੰ ਵੀਰੇ ਦਸ ਸਾਲ ਹੋ ਗਏ, ਅੱਠ ਸਾਲ ਜੌਬ ਕਰੀ, ਦੋ ਸਾਲ ਕੰਮ ਕਰਦੇ ਨੇ ਹੋ ਗਏ।
ਜੌਬ ਕਿਹੜੇ ਖੇਤਰ 'ਚ ਕਰੀ ਹੈ ਜੀ?
ਸਿਕਿਉਰਿਟੀ ਸੁਪਰਵਾਈਜ਼ਰ ਦੀ ਵੀਰੇ, ਹੋਮਲੈਂਡ।
ਹੋਮਲੈਂਡ।
ਹਾਂਜੀ ਹਾਂਜੀ।
ਤੇ ਵੀਰੇ, ਆਪ ਦਾ ਕੰਮ ਕਰਕੇ ਕਿਵੇਂ ਦਾ ਲੱਗਦਾ ਆਪਦਾ?
ਬਹੁਤ ਵਧੀਆ ਵੀਰੇ, ਨੌਕਰੀ ਨਾਲ ਵੀ ਵਧੀਆ ਸੀ, ਕੰਮ ਨਾਲ ਵੀ ਵਧੀਆ ਜੀ।
ਠੀਕ ਹੈ, ਚੱਲ ਰਿਹਾ।
ਠੀਕ ਹੈ ਵੀਰੇ।
ਔਰ ਇੱਥੇ ਜੀ।
भी ले लो जी इंटरव्यू। ਅਸੀਂ खाया सब। वो वो क्या खाया थी आपने?
ਹਾਂ, ਉਹ ਮੱਕੀ ਦੀ ਰੋਟੀ, ਸਰੋਂ ਦਾ ਸਾਗ, ਚਟਣੀ।
मक्की का साग और रोटी।
ਅੱਛਾ ਜੀ।
क्या मजा, मैं वो घर में भी नहीं स्वाद आया, बहुत मज़ा आया जी खाने में। ਅਸੀਂ ਚੰਡੀਗੜ੍ਹ ਤੋਂ
ਨਾ ਬਾਬੇ ਰੋਟੀ ਖਾਈ।
ਤਿੰਨ ਮੱਕੀ ਦੀ ਰੋਟੀ ਆ, ਸਰੋਂ ਦਾ ਸਾਗ ਖੁੱਲਾ
ਆਏ ਹਾਂ, ਖੁੱਡਾ ਵਾਲੀ ਸ਼ੇਰ ਤੋਂ। ਹਾਂਜੀ,
ਅੱਛਾ ਜੀ।
ਔਰ ਘਿਓ ਪਾ ਕੇ, ਦੇਸੀ ਘਿਓ ਪਾ ਕੇ, ਦੇਸੀ ਘਿਓ ਪਾ ਕੇ ਸਾਗ ਦਿੰਦੇ ਇਹ, ਬਹੁਤ ਵਧੀਆ ਕੁਆਲਿਟੀ ਹੈ।
ਬੜਾ ਅੱਛਾ ਲੱਗਾ ਜੀ। ਇਹ ਮੇਰੇ ਮਿੱਤਰ ਹੈ ਜੀ।
ਮਤਲਬ ਇਹ ਹੈ ਨਾ ਜੀ, ਵੱਡੇ ਰੈਸਟੋਰੈਂਟਾਂ ਦੇ ਵਿੱਚ ਕਈ ਵਾਰੀ ਇਹ ਹੁੰਦਾ ਕਿ ਤੁਹਾਨੂੰ ਉਸ ਤਰ੍ਹਾਂ ਦੀ ਕੁਆਲਿਟੀ ਨਹੀਂ ਮਿਲਦੀ, ਤਾਮਾ ਝਾਮਾ ਤਾਂ ਬਹੁਤ ਹੁੰਦਾ ਪਰ ਕੁਆਲਿਟੀ ਦੀ
हाँ, उससे बढ़िया क्वालिटी।
ਕੁਆਲਿਟੀ ਨਹੀਂ ਹੁੰਦੀ ਹੈ, ਇਹਨਾਂ ਦੀ ਕੁਆਲਿਟੀ ਹੈ। ਫੁਲਕੇ ਬਹੁਤ ਵਧੀਆ ਨੇ ਮੱਕੀ ਦੇ, ਸਰੋਂ ਦਾ ਸਾਗ, ਘਿਓ ਪਾ ਕੇ, ਚਟਣੀ ਕਿੰਨੀ ਵਧੀਆ।
और सरसों का साग तो मैं तो जीभ चाटता रह गया। मैंने एक रोटी खानी थी, मैं इनको कह रहा था, बोला नहीं आप खाओ, मैं, मैं दो रोटी खा गया मैं।
ਔਰ ਰੇਟ ਵੀ ਬਹੁਤ, ਰੇਟ ਕਮਾਲ ਕੇ ਜੀ, ਤਿੰਨ ਫੁਲ- ਤਿੰਨ ਰੋਟੀਆਂ ਪੰਜਾਹ ਰੁਪਏ ਸਾਰੀਆਂ,
और सुनो, रा- रायता, चटनी और उसमें सलाद भी।
ਸਲਾਦ ਵੀ, ਦਹੀਂ ਵੀ ਨਾਲ।
है जी, सौ रुपये में बताओ। और फिर सुनो जी, ਨਾਲੇ ये डिस्पोजल गिलास पानी पीने के लिए, हाथ धोने के लिए वहाँ नैपकिन है, और मीठा मुंह करने के लिए इन्होंने शक्कर रखी हुई है, बताओ।
ਆ ਦੇਖੋ, ਨੈਪਕਿਨ, ਡਿਸਪੋਜ਼ਲ ਗਿਲਾਸ, ਸ਼ੱਕਰ,
है जी,
ਇਹ ਮਤਲਬ ਰੈਸਟੋਰੈਂਟਾਂ ਨੂੰ ਕਹਿ ਸਕਦੇ ਹਾਂ ਕਿ ਫੇਲ ਹੋਣ ਵਾਲੀ ਗੱਲ ਹੈ ਇਹ ਵੀ, ਟੇਸਟ ਦੇ ਅੱਗੇ ਵੀ ਔਰ ਜਿਹੜਾ ਜਿਸ ਤਰ੍ਹਾਂ ਦੀ ਉਹਨਾਂ ਦੀ ਅ, ਪੇਸ਼ ਕਰਨ ਦਾ ਤਰੀਕਾ ਹੈ।
बिल्कुल फैल होने वाले। बिल्कुल बिल्कुल, रेस्टोरेंट फैल है,
ਸਰਵਿਸ ਬਹੁਤ ਵਧੀਆ,
ਸਰਵਿਸ ਕਮਾਲ ਦੀ ਲੱਗੀ ਤੁਹਾਨੂੰ।
सर्विस बहुत।
ਸਰਵਿਸ ਕਮਾਲ ਦੀ ਹੈ।
ਔਰ ਇਹ ਮਤਲਬ ਜਿਹੜਾ ਪੰਜਾਬੀ ਫੂਡ ਹੈ ਜਾਂ ਰੁਜ਼ਗਾਰ ਨੂੰ ਲੈ ਕੇ ਵੀ ਦੇਖੀਏ ਤਾਂ ਇੱਕ ਅੱਛਾ ਕਦਮ ਹੈ ਕਿ ਇੱਕ ਨੌਜਵਾਨ ਨੇ ਟਰੈਕਟਰ ਟਰਾਲੀ ਦਾ ਜਿਹੜਾ ਇਸ ਤਰੀਕੇ ਦਾ।
बिल्कुल, हाँ जी, मुँह मूवी खाना, मूवी खाना बोलेंगे हम, चलता फिरता खाना।
ਚਲਦਾ ਫਿਰਦਾ।
बहुत बढ़िया लगा जी।
ਬਹੁਤ ਵਧੀਆ ਲੱਗਾ। ਰੋਡ ਦੇ ਨਾਲ ਚਲੋ ਬੰਦੇ ਨੂੰ ਆ ਲੰਘਦੇ ਟੱਪਦੇ ਕਿਤੇ ਹੋਟਲਾਂ 'ਚ ਵੜਨੇ ਆ, ਹੋਟਲਾਂ ਮਹਿੰਗੇ ਪੈਂਦੇ ਆ, ਇਹਨਾਂ ਦੀ ਚੀਜ਼ ਵੀ ਵਧੀਆ, ਨਾਲੇ ਸਸਤੇ ਵੀ ਹੈ।
ਅੱਛਾ, ਬਾਈ ਇਹਰੇ ਕੋਲੇ ਜਿਹੜੇ ਕਸਟਮਰ ਆ ਰਹੇ, ਕਹਿੰਦੇ ਕਿ ਭੋਜਨ ਜਿਹੜਾ ਬਹੁਤ ਚੰਗਾ। ਵੀਰੇ, ਤੁਸੀਂ ਕਿੱਥੋਂ ਆਏ ਹੋ?
जी, हम दिल्ली से आए हैं, यहीं पे रुके थे देख के। इतना अच्छा फूड है, बहुत अच्छा फूड है, हमने भरपेट खाया और ओवर ही खाया, बहुत ज़्यादा ओवर खाया, बहुत अच्छा फूड था।
ਅੱਛਾ, ਪੰਜਾਬ ਪਹਿਲਾਂ ਵੀ ਆਉਂਦੇ ਹੋ ਤੁਸੀਂ?
नहीं, हम पंजाब तो बहुत बार, बहुत टाइम आ गए हैं, बट this street पे हम पहली बार रुके हैं।
ਇਸ ਜਗ੍ਹਾ ਦੇ ਉੱਪਰ?
हाँ जी, हाँ जी, हाँ जी।
ਅੱਜ ਕੀ ਕੀ ਖਾਧਾ ਤੁਸੀਂ ਫਿਰ?
जी, हमने अ, सरसों का साग, मक्की की रोटी एंड राजमा चावल और रायता और प्याज खाई था।
ਲੱਸੀ ਵੀ ਪੀਤੀ?
नहीं, रायता, रायता, उसके रायता भी था। हाँ जी, हाँ जी, बहुत अच्छा लगा।
ਪੰਜਾਬੀ ਪੰਜਾਬੀ ਫੂਡ ਨੂੰ ਲੈ ਕੇ ਕੀ ਕਹੋਗੇ? ਪੰਜਾਬੀ ਫੂਡ ਕਿਸ ਤਰ੍ਹਾਂ ਦਾ ਲੱਗਦਾ? ਦਿੱਲੀ ਦੇ ਵਿੱਚ ਵੀ ਰਹੇ ਹੋ, ਉੱਥੇ ਇੱਕ ਅਲੱਗ ਲਾਈਫ ਸਟਾਈਲ ਹੈ।
दिल्ली में तो कोई फूड ही नहीं है, मेन तो पंजाबी फूड ही है जो अच्छा है। मेन पंजाबी फूड जैसा फूड ही नहीं है, बहुत बढ़िया फूड है।
ਤੁਸੀਂ ਆਪ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
जी, हम दिल्ली पंजाबी बाग।
ਦਿੱਲੀ ਤੋਂ ਹੀ ਰਹਿਣ ਵਾਲੇ ਹੋ?
हाँ, दिल्ली में ईस्ट पंजाबी बाग है।
ਪੰਜਾਬੀ ਬਾਗ ਵੀ ਪੰਜਾਬੀਆਂ ਦਾ ਹੀ ਹੈ।
हाँ जी, हाँ जी, पंजाबी पंजाबी है, हम ईस्ट पंजाबी में रहते हैं।
ਜਿਹੜੇ ਤੁਹਾਡੇ ਕਸਟਮਰ ਵੀ ਚੰਗਾ ਰਿਵਿਊ ਦੇ ਰਹੇ ਆ ਔਰ ਖਾਣਾ ਕਹਿੰਦੇ ਕਿ ਤੁਸੀਂ ਸਸਤਾ ਬਹੁਤ ਰੱਖਿਆ। ਬਾਈ, ਇੰਨੇ ਨਾਲ ਕੰਮ ਚੱਲ ਜਾਂਦਾ ਜਿਹੜੇ ਰੇਟ ਰੱਖੇ ਹੋਏ ਨੇ ਜੀ?
ਹੈ ਵੀਰੇ?
ਜਿਹੜੇ ਰੇਟ ਰੱਖੇ ਹੋਏ ਨੇ ਤੁਸੀਂ?
ਵੀਰੇ, ਆਪਣਾ ਸਾਰੀ ਮਸਾਲੇ ਤੋਂ ਸਿੰਪਲ ਸਬਜ਼ੀ ਹੈ, ਖਰਚਾ ਆਪਣਾ ਨਾਰਮਲ ਹੈ, ਸਮਾਨ ਵੀ ਆਪਾਂ ਪਿੰਡ ਵਾਲੀ ਵਰਤਦੇ ਹਾਂ ਵੀਰੇ ਸਾਰਾ, ਘਿਓ ਵੀ ਪਿੰਡੋਂ ਲਿਆ ਕੇ।
ਇਹ ਵੀ ਗੱਲ ਦੱਸਿਓ ਕਿ ਕਿੰਨੇ ਬੰਦੇ ਰੁਜ਼ਗਾਰ ਤੁਹਾਡੇ ਕੰਮ ਦੇ ਨਾਲ ਰੁਜ਼ਗਾਰ ਕਿੰਨੇ ਬੰਦੇ ਪ੍ਰਾਪਤ ਕਰ ਰਹੇ ਨੇ ਜੀ? ਕਿੰਨੇ?
ਪੰਜ ਬੰਦੇ ਆ ਵੀਰੇ ਅਸੀਂ ਟੋਟਲ ਸਾਰੇ।
ਸਾਰੀ ਟੀਮ ਤੁਹਾਡੀ?
ਦੋ ਬਸ ਮੈਂ ਤੇ ਵਾਈਫ ਆ, ਦੋ ਤਿੰਨ ਮੁਲਾਜ਼ਮ ਸਾਡੇ।
ਤਿੰਨ, ਦੋ ਤੁਸੀਂ ਆਪਣੇ ਘਰ ਦੇ ਮੈਂਬਰ ਹੋ ਕਿ ਤਿੰਨ ਹੋਰ ਮੁਲਾਜ਼ਮ ਨੇ? ਅੱਛਾ, ਸਾਰੇ ਪਿੰਡ ਤੋਂ ਹੀ ਨੇ ਜੀ। ਇਹ ਬੜੀ ਹੋਰ ਖੂਬਸੂਰਤ ਗੱਲ ਹੈ ਕਿ ਬਾਈ ਹਰੀ ਪਿੰਡੋਂ ਆਏ ਤੇ ਇਹ ਨਹੀਂ ਕਿ ਪਿੰਡੋਂ ਇਕੱਲੇ ਆ ਕੇ ਇੱਥੇ ਕੰਮ ਖੋਲ੍ਹ ਲਿਆ ਤੇ ਇੱਥੋਂ ਹੀ ਕੋਈ ਭਰਤੀ ਕੀਤੀ ਹੈ। ਤਾਂ ਜਿਹੜੇ ਪਿੰਡ ਨਾਲ ਕੰਮ ਕਰਨ ਵਾਲੇ ਨੇ, ਉਹ ਵੀ ਅ, ਜਿਹੜੇ ਪਿੰਡੋਂ ਲੈ ਕੇ ਆਏ ਨੇ ਬਾਈ ਹਰੀ। ਬਾਈ, ਤੁਸੀਂ ਇੱਕ ਵਾਰੀ ਰੇਟ ਦੱਸਿਓ ਆਪਦੀਆਂ ਚੀਜ਼ਾਂ ਦੇ, ਸਾਗ, ਚੌਲ, ਕੀ ਕੀ ਰੇਟ ਰੱਖੇ ਹੋਏ?
ਵੀਰੇ, ਮੱਕੀ ਦੀ ਥਾਲੀ ਸੌ ਰੁਪਏ, ਸਿੰਪਲ ਥਾਲੀ ਸੱਤਰ ਰੁਪਏ, ਸਪੈਸ਼ਲ ਥਾਲੀ ਸੌ ਰੁਪਏ, ਚੌਲ ਫੁੱਲ ਸੱਠ ਹੈ, ਆਪ ਚਾਲੀ ਵੀਰੇ, ਪਰੌਂਠਾ ਤੀਹ ਰੁਪਏ ਦਾ ਹੁੰਦਾ।
ਔਰ ਕਿੰਨੇ ਤੋਂ ਕਿੰਨੇ ਤੁਸੀਂ ਇੱਥੇ ਆ ਜਾਂਦੇ ਹੋ ਵੀਰੇ, ਇਸ ਜਗ੍ਹਾ ਤੇ ਕਿਸੇ ਨੇ ਆਉਣਾ ਹੋਵੇ ਤਾਂ ਜੀ?
ਵੀਰੇ, ਅੱਠ ਤੋਂ ਛੇ ਹੈ ਆਪਣਾ ਜੀ।
ਸਵੇਰ ਅੱਠ ਤੋਂ ਸ਼ਾਮ ਛੇ ਵਜੇ ਤੱਕ।
ਛੇ ਵਜੇ ਤੱਕ।
ਹੋਰ ਬਾਈ ਜੀ, ਕੋਈ ਸੁਨੇਹਾ ਤੁਸੀਂ ਦੇਣਾ ਹੋਵੇ ਕਿ ਜਿਸ ਤਰ੍ਹਾਂ ਕਹਿੰਦੇ ਆ ਕਿ ਕੋਈ ਅ, ਕੰਮ ਜੇ ਕੋਈ ਕਰਦਾ ਹੈ ਤਾਂ ਉਹਦਾ ਕਿਤੇ ਨਾ ਕਿਤੇ ਆਊਟਪੁੱਟ ਨਿਕਲਦੀ ਹੈ। ਦਸ ਸਾਲ ਤਾਂ ਤੁਹਾਨੂੰ ਵੀ ਹੋ ਗਏ, ਦਸ ਸਾਲਾਂ ਦਾ ਸਫ਼ਰ ਤਾਂ ਤੁਹਾਡਾ ਵੀ ਹੈ। ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਵੀਰੇ, ਬਾਹਰ ਜਾਣ ਨਾਲੋਂ ਪੰਜਾਬ 'ਚ ਵੀ ਕੰਮ ਬਹੁਤ ਹੈ। ਮੈਂ ਕਹਿੰਦਾ ਜੇ ਤਾਂ ਘਰੇ ਆਪ- ਆਪਣੇ ਗੁੰਜਾਇਸ਼ ਹੈਗੀ ਤਾਂ ਬਾਹਰ ਜਾਓ, ਨਹੀਂ ਪੈਸੇ ਲਾਉਣ ਚੱਕ ਕੇ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ। ਆਪਾਂ ਪੰਜਾਬ 'ਚ ਵੀ ਕੰਮ ਕਰ ਸਕਦੇ ਹਾਂ, ਥੋੜੇ ਪੈਸੇ ਨਾਲ।
ਤੁਸੀਂ ਆਪਣਾ ਇੱਥੇ ਕੋਈ ਰੁਜ਼ਗਾਰ
ਰੁਜ਼ਗਾਰ ਚਲਾ ਸਕਦੇ ਹਾਂ।
ਤਾਂ ਬਿਲਕੁਲ ਜੀ, ਬਾਈ ਹਰਾਂ ਦਾ ਜਿਹੜਾ ਮੈਸੇਜ ਵੀ ਹੈ, ਧਰਮਪੁਰਾ ਪਿੰਡ ਹੈ ਔਰ ਮਾਨਸਾ ਦੇ ਰਹਿਣ ਵਾਲੇ ਨੇ, ਕਿ ਅ, ਜਿਹੜੇ ਇੱਥੇ ਵੀ ਕੰਮ ਖੋਲ੍ਹਿਆ ਜਾ ਸਕਦਾ। ਖਾਸ ਤੌਰ ਤੇ ਇਸ ਤਰ੍ਹਾਂ ਦਾ ਜਿਹੜਾ ਮੂਵੇਬਲ ਫੂਡ ਹੈ, ਮੋਬਾਈਲ ਫੂਡ ਦੇ ਜਾਂ ਮੋਬਾਈਲ ਰੈਸਟੋਰੈਂਟ ਹੈ, ਉਹ ਪੰਜਾਬ 'ਚ ਵੀ ਕਿਤੇ ਚੱਲ ਸਕਦਾ ਹੈ। ਖਾਸ ਤੌਰ ਤੇ ਸਰਕਾਰ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਟੂਰਿਜ਼ਮ ਨੂੰ ਲੈ ਕੇ ਆਉਣਾ ਹੈ। ਅਗਰ ਪੰਜਾਬ ਦੇ ਵਿੱਚ ਕੋਈ ਵਿਜ਼ਟਰ ਆਉਂਦਾ ਤੇ ਰੋਡ ਸਾਈਡਸ ਤੇ ਬਹੁਤ ਸਾਰੇ ਨੌਜਵਾਨ ਕੰਮ ਕਰ ਵੀ ਰਹੇ ਨੇ, ਪਰ ਹਾਂ, ਹੋਰ ਆ ਜਿਹੜੇ ਆਪਣਾ ਵੱਖਰਾ ਆਈਡੀਆ ਲੈ ਕੇ ਵੱਖਰੇ ਤਰੀਕੇ ਦਾ। ਇਹ ਨਹੀਂ ਕਿ ਇੱਕ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਇੱਕ ਜਣੇ ਨੇ ਦੁਕਾਨ ਖੋਲ੍ਹ ਲਈ ਤੇ ਦਸ ਦੁਕਾਨਾਂ ਉੱਤੇ ਹੋਰ ਖੋਲ੍ਹਣ, ਉਹ ਵੀ ਖੋਲ੍ਹ ਸਕਦੀਆਂ ਨੇ, ਪਰ ਹਾਂ ਤੁਸੀਂ ਹੋਰ ਆਪਣਾ ਕੁਝ ਆਈਡੀਆ, ਪੰਜਾਬੀ ਫੂਡ ਦੇ ਵਿੱਚ ਬਹੁਤ ਸਾਰੀਆਂ ਆਈਟਮਸ ਨੇ, ਉਹਨਾਂ ਨੂੰ ਤੁਸੀਂ ਅ, ਜਿਹੜਾ ਲੈ ਕੇ ਆ ਸਕਦੇ ਹੋ। ਔਰ ਇਸ ਤਰੀਕੇ ਦਾ ਜਿਹੜਾ ਇਹ ਮਿਸਾਲ ਬਾਈ ਹਰਾਂ ਨੇ ਕਾਇਮ ਕੀਤੀ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਕਾਰੋਬਾਰ ਹੈ ਤੁਸੀਂ ਉਹ ਸਥਾਪਿਤ ਕਰ ਸਕਦੇ ਹੋ, ਸ਼ੁਰੂ ਕਰ ਸਕਦੇ ਹੋ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ।